ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਰਿਵੀਜ਼ਨ ਕਲਾਸਿਸ ਦੇ ਵਿੱਚ। ਤੇ ਅੱਜ ਦਾ ਟੌਪਿਕ ਹੈ ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਦੀ ਮੁੱਖ ਵਿਸ਼ੇਸ਼ਤਾਵਾਂ। ਤੇ 10ਵਾਂ ਟੌਪਿਕ ਹੈ ਇਹ, chapter number 10। Let us do, ਆਓ ਕਰੀਏ। ਸਭ ਤੋਂ ਪਹਿਲਾਂ ਚੋਣਵੇਂ ਪ੍ਰਸ਼ਨ ਉੱਤਰ। ਭਾਰਤ ਦੇ ਸੰਵਿਧਾਨ ਵਿੱਚ ਪ੍ਰਸਤਾਵਨਾ ਕਿੱਥੇ ਸ਼ਾਮਿਲ ਕੀਤੀ ਗਈ ਹੈ? ਆਰੰਭ ਵਿੱਚ, ਐਨ ਮੱਧ ਵਿੱਚ, ਮੌਲਿਕ ਅਧਿਕਾਰਾਂ ਤੋਂ ਪਹਿਲਾਂ, ਅੰਤ ਵਿੱਚ। ਤੇ ਆਪਾਂ ਨੂੰ ਪਤਾ ਹੈ ਕਿ ਪ੍ਰਸਤਾਵਨਾ ਸਟਾਰਟਿੰਗ 'ਚ ਹੀ ਸ਼ਾਮਿਲ ਕੀਤੀ ਜਾਂਦੀ ਹੈ, ਤੇ ਆਪਣਾ ਉੱਤਰ ਹੋਏਗਾ ਆਰੰਭ ਵਿੱਚ। ਅਗਲਾ ਪ੍ਰਸ਼ਨ ਹੈ, ਭਾਰਤ ਦੇ ਸੰਵਿਧਾਨ ਤੋਂ ਪਹਿਲਾਂ ਕਿਹੜੇ ਦੇਸ਼ ਦੀ ਲਿਖਤੀ ਸੰਵਿਧਾਨ ਵਿੱਚ ਪ੍ਰਸਤਾਵਨਾ ਸ਼ਾਮਿਲ ਸੀ? ਬਰਤਾਨੀਆ ਦੇ ਵਿੱਚ ਨਹੀਂ ਸੀ, ਪਾਕਿਸਤਾਨ ਵਿੱਚ ਵੀ ਨਹੀਂ, ਜਰਮਨੀ ਦੇ ਵਿੱਚ ਵੀ ਨਹੀਂ। ਇਹ ਸੀ ਸੰਯੁਕਤ ਰਾਜ ਅਮਰੀਕਾ ਦੇ ਸੰਵਿਧਾਨ ਵਿੱਚ ਸ਼ਾਮਿਲ। ਤੇ ਆਪਣਾ ਆਨਸਰ ਹੋਏਗਾ ਸੰਯੁਕਤ ਰਾਜ ਅਮਰੀਕਾ ਜਾਂ USA। Bharat ਦਾ ਸੰਵਿਧਾਨ ਕਿਹੜੀ ਮਿਤੀ ਤੋਂ ਅਪਣਾਇਆ ਗਿਆ? ਤੇ ਆਪਾਂ ਨੂੰ ਪਤਾ ਹੈ ਕਿ ਇਹ 26 ਜਨਵਰੀ 1950 ਵਿੱਚ ਅਪਣਾਇਆ ਗਿਆ ਸੀਗਾ ਸੰਵਿਧਾਨ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਸੰਵਿਧਾਨ ਸ਼ਕਤੀ ਦਾ ਸੋਮਾ ਕੌਣ ਹੈ? ਸਰਕਾਰ ਹੈ? ਨਹੀਂ। ਰਾਸ਼ਟਰਪਤੀ? ਨਹੀਂ। ਪ੍ਰਧਾਨ ਮੰਤਰੀ? ਨਹੀਂ। ਲੋਕ ਹਨ ਸਾਰੇ ਸ਼ਕਤੀ ਦਾ ਸੋਮਾ। ਅਗਲਾ ਪ੍ਰਸ਼ਨ ਹੈ, ਪ੍ਰਸਤਾਵਨਾ ਵਿੱਚ ਹੇਠ ਦਿੱਤੀਆਂ ਵਿੱਚੋਂ ਕਿਹੜੇ ਤੱਤ ਸ਼ਾਮਿਲ ਹਨ? ਰਾਜਨੀਤਿਕ ਨਿਆਂ ਸ਼ਾਮਿਲ ਹੈ, ਆਰਥਿਕ ਨਿਆਂ ਸ਼ਾਮਿਲ ਹੈ, ਸਮਾਜਿਕ ਨਿਆਂ ਵੀ ਸ਼ਾਮਿਲ ਹੈ। ਇਸ ਦਾ ਮਤਲਬ ਉੱਤਰ ਹੋਏਗਾ ਆਪਣਾ ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਸ਼ਬਦਾਂ 'ਚ ਦਿਓ। ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਕਿਹੜੇ ਸ਼ਬਦਾਂ ਨਾਲ ਆਰੰਭ ਹੁੰਦੀ ਹੈ? ਤੇ ਭਾਰਤ ਦੇ ਸੰਵਿਧਾਨ ਵੀ ਦਾ ਪੀਪਲ ਨਾਲ ਸ਼ੁਰੂ ਹੁੰਦੀ ਹੈ ਤੇ ਅਸੀਂ ਭਾਰਤ ਦੇ ਲੋਕ, ਭਾਰਤ ਦੇ ਸੰਵਿਧਾਨ ਪ੍ਰਸਤਾਵਨਾ ਅਸੀਂ ਭਾਰਤ ਦੇ ਲੋਕ ਸ਼ਬਦ ਤੋਂ ਸ਼ੁਰੂ ਹੁੰਦੀ ਹੈ। ਅਸੀਂ ਭਾਰਤ ਦੇ ਲੋਕ ਸ਼ਬਦਾਂ ਤੋਂ ਸ਼ੁਰੂ ਹੁੰਦੀ ਹੈ। ਲੋਕਤੰਤਰ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਸਰਕਾਰ ਹੈ। ਇਹ ਕਥਨ ਕਿਸ ਦਾ ਹੈ? ਇਹ ਸ਼ਬਦ ਕਿਸ ਦੇ ਹਨ? ਤੇ ਇਹ ਹੈ USA ਦੇ ਪ੍ਰੈਜ਼ੀਡੈਂਟ ਹੋਏ ਨੇ ਅਬਰਾਹਮ ਲਿੰਕਨ ਜੀ, ਉਹਨਾਂ ਦਾ ਹੈ ਕਥਨ, ਅਬਰਾਹਮ ਲਿੰਕਨ ਜੀ ਦਾ। ਬਹੁਤ ਫੇਮਸ ਕਥਨ ਹੈ, ਬਹੁਤ ਬਹੁਤ ਫੇਮਸ ਡੈਫੀਨੇਸ਼ਨ ਹੈ ਡੈਮੋਕ੍ਰੇਸੀ ਦੀ। ਅੱਗੇ ਚਲੀਏ, ਸਭ ਤੋਂ ਲੰਬਾ ਤੇ ਵਿਸਤ੍ਰਿਤ ਸੰਵਿਧਾਨ ਕਿਹੜੇ ਦੇਸ਼ ਦਾ ਹੈ? ਤੇ ਸਾਡੇ ਦੇਸ਼ ਦਾ ਸਭ ਤੋਂ ਲੰਬਾ ਤੇ ਵਿਸਤ੍ਰਿਤ ਸੰਵਿਧਾਨ ਹੈ, ਤਾਂ ਆਪਾਂ ਲਿਖਾਂਗੇ ਭਾਰਤ ਦੇਸ਼ ਦਾ, ਯਾਨੀ ਕਿ ਸਾਡੇ ਦੇਸ਼ ਦਾ। ਸੰਸਦੀ ਸ਼ਾਸਨ ਪ੍ਰਣਾਲੀ ਭਾਰਤੀ ਸੰਵਿਧਾਨ ਨੇ ਕਿਹੜੇ ਦੇਸ਼ ਦੇ ਸੰਵਿਧਾਨ ਤੋਂ ਲਈ ਹੈ? ਇਹ ਇੰਗਲੈਂਡ ਯਾਨੀ ਕਿ ਬਰਤਾਨੀਆ ਦੇ ਸੰਵਿਧਾਨ ਤੋਂ ਲਈ ਹੈ ਸੰਸਦੀ ਸ਼ਾਸਨ ਪ੍ਰਣਾਲੀ।
ਭਾਰਤ ਦੇ ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸਨ ਤੇ ਸੰਵਿਧਾਨ ਦੀ ਮਸੌਦਾ ਕਮੇਟੀ ਦੇ ਪ੍ਰਧਾਨ ਕੌਣ ਸਨ? ਭਾਰਤ ਦੇ ਸੰਵਿਧਾਨ ਸਭਾ ਦੇ ਪ੍ਰਧਾਨ ਸਨ ਡਾਕਟਰ ਰਜਿੰਦਰ ਪ੍ਰਸਾਦ ਤੇ ਸੰਵਿਧਾਨ ਦੇ ਮਸੌਦਾ ਕਮੇਟੀ ਦੇ ਪ੍ਰਧਾਨ ਸਨ ਡਾਕਟਰ BR Ambedkar ਜੀ। ਕਨਫਿਊਜ਼ ਕਰ ਦਿੰਦੇ ਲੋਕੀ ਕਈ ਵਾਰੀ, ਇਹ ਸੰਵਿਧਾਨ ਸਭਾ ਦੇ ਪ੍ਰਧਾਨ ਡਾਕਟਰ BR Ambedkar ਸਾਹਿਬ ਨੂੰ ਕਹਿ ਦਿੰਦੇ ਨੇ, ਬਟ ਐ ਨਹੀਂ ਹੈ। ਡਾਕਟਰ ਰਾਜਿੰਦਰ ਪ੍ਰਸਾਦ ਸੰਵਿਧਾਨ ਸਭਾ ਦੇ ਚੇਅਰਮੈਨ ਸਨ ਔਰ ਮਸੌਦਾ ਕਮੇਟੀ ਯਾਨੀ ਖਰੜਾ ਕਮੇਟੀ ਯਾਨੀ ਕਿ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ, ਪ੍ਰਧਾਨ ਸਨ ਡਾਕਟਰ BR Ambedkar ਸਾਹਿਬ। ਅਗਲੇ ਪ੍ਰਸ਼ਨ ਤੇ ਚੱਲਦੇ ਆ। ਭਾਰਤੀ ਸੰਵਿਧਾਨ ਵਿੱਚ ਦਰਜ ਮੌਲਿਕ ਅਧਿਕਾਰਾਂ ਦੀ ਗਿਣਤੀ 6 ਹੈ ਅਤੇ ਮੌਲਿਕ ਕਰਤੱਵਾਂ ਦੀ ਗਿਣਤੀ 11 ਹੈ। ਯਾਦ ਰੱਖਣਾ, 6 ਹੈ ਮੌਲਿਕ ਅਧਿਕਾਰ ਤੇ ਕਰਤੱਵ ਹਨ 11। ਸਾਡੇ ਸੰਵਿਧਾਨ ਦੇ ਵਿੱਚ ਅਨੁਛੇਦ 395 ਹਨ, ਇਹ ਸਹੀ ਹੈ, 395, ਤੇ ਅਨੁਸੂਚੀਆਂ 12 ਹਨ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਨਾਗਰਿਕਤਾ ਦੀ ਵਿਵਸਥਾ ਕੀਤੀ ਗਈ। ਭਾਰਤ ਵਿੱਚ ਸਿੰਗਲ ਸਿਟੀਜ਼ਨਸ਼ਿਪ ਦੀ, ਇਕਹਿਰੀ ਨਾਗਰਿਕਤਾ ਦੀ ਵਿਵਸਥਾ ਕੀਤੀ ਗਈ। ਰਾਜਾਂ ਦੇ ਲਈ ਸੈਪਰੇਟ ਨਾਗਰਿਕਤਾ ਨਹੀਂ ਹੈ ਇੱਥੇ। ਪ੍ਰਸਤਾਵਨਾ ਅਨੁਸਾਰ ਦਾ ਵਿਕਾਸ ਕਰਨ ਸ਼ਾਮਿਲ ਹੈ, ਹਾਲਾਂਕਿ ਪ੍ਰਸਤਾਵਨਾ ਨਿਆਂ ਯੋਗ ਨਹੀਂ ਹੈ। ਮਤਲਬ ਇਹ ਆਦਮੀ ਦੇ ਓਵਰਆਲ ਡਿਵੈਲਪਮੈਂਟ ਦੇ ਪੁਆਇੰਟ ਆਫ View ਤੋਂ ਹੈ, ਪਰ ਪ੍ਰਸਤਾਵਨਾ ਨਿਆਂ ਯੋਗ ਨਹੀਂ ਹੈ। It cannot be court 'ਚ ਜਾ ਕੇ ਅਸੀਂ ਲਾਗੂ ਨਹੀਂ ਕਰਵਾ ਸਕਦੇ ਹਾਂ। ਤੇ ਭਾਰਤੀ ਸੰਵਿਧਾਨ ਦੇ ਅਨੁਛੇਦ 79 ਅਨੁਸਾਰ ਸੰਸਦ ਦੀ ਵਿਵਸਥਾ ਕੀਤੀ ਗਈ ਹੈ, ਜਿਸ ਵਿੱਚ ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ ਸ਼ਾਮਿਲ ਹਨ। ਇਸ ਅਨੁਛੇਦ ਆਰਟੀਕਲ ਦੇ ਵਿੱਚ ਲੋਕ ਸਭਾ ਦੇ ਬਾਰੇ, ਰਾਜ ਸਭਾ ਦੇ ਬਾਰੇ ਤੇ ਰਾਸ਼ਟਰਪਤੀ ਦੇ ਬਾਰੇ ਦੱਸਿਆ ਗਿਆ ਹੈ। ਓਕੇ ਜੀ, ਚਲੋ ਨੈਕਸਟ ਪ੍ਰਸ਼ਨ ਤੇ ਮੂਵ ਕਰਦੇ ਹਾਂ। ਪ੍ਰਸ਼ਨ ਹੈ, 60 ਤੋਂ 70 ਸ਼ਬਦਾਂ 'ਚ ਇਹਦੇ ਜਵਾਬ ਦਿਓ, 75 100 ਸ਼ਬਦਾਂ 'ਚ, ਜਿੰਨਾ ਵੀ ਹੋ ਸਕਦਾ ਹੈ। ਤਸੱਲੀ ਬਖਸ਼ ਜਵਾਬ ਹੋਣਾ ਚਾਹੀਦਾ ਹੈ। ਪ੍ਰਸਤਾਵਨਾ ਵਿੱਚ ਸ਼ਾਮਿਲ ਸੰਵਿਧਾਨ ਦੇ ਕਿਹੜੇ ਉਦੇਸ਼ ਹਨ? ਤੇ ਪ੍ਰਸਤਾਵਨਾ, ਭਾਰਤ ਦੇ ਸੰਵਿਧਾਨ ਦੇ ਪ੍ਰਸਤਾਵਨਾ ਵਿੱਚ ਸੰਵਿਧਾਨ ਦਾ ਉਦੇਸ਼ ਵਰਣਨ ਕੀਤਾ ਗਿਆ, ਜਿਵੇਂ ਕਿ ਸਮਾਜਿਕ ਨਿਆਂ, ਆਰਥਿਕ ਨਿਆਂ, ਰਾਜਨੀਤਿਕ ਨਿਆਂ, ਉਸ ਤੋਂ ਬਾਅਦ ਵਿਚਾਰ ਪ੍ਰਗਟ ਕਰਨ ਦੀ ਸੁਤੰਤਰਤਾ, ਵਿਸ਼ਵਾਸ ਤੇ ਧਰਮ ਤੇ ਪੂਜਾ ਦੀ ਸੁਤੰਤਰਤਾ, ਸਰਵਜਨਕ ਪਦਵੀ ਪ੍ਰਾਪਤ ਕਰਨ ਦੀ ਸੁਤੰਤਰਤਾ, ਸਮਾਨ ਮੌਕਿਆਂ ਦੀ ਪ੍ਰਾਪਤੀ ਕਰਨ ਲਈ ਸਮਾਨਤਾ ਦਿੱਤੀ ਗਈ ਹੈ। ਪ੍ਰਸਤਾਵਨਾ ਵਿੱਚ ਸ਼ਾਮਿਲ ਭਾਈਚਾਰੇ ਸਾਂਝ, ਵਿਅਕਤੀ ਦੇ ਮਾਨ ਸਨਮਾਨ ਨੂੰ ਕਾਇਮ ਰੱਖਣ ਤੇ ਵਿਸ਼ਵਾਸ, ਦੇਸ਼ ਦੀ ਏਕਤਾ ਅਖੰਡਤਾ ਬਣਾਏ ਰੱਖਣ ਦੇ ਵਿੱਚ ਵਿਸ਼ਵਾਸ ਆਦਿ ਨੂੰ ਦਰਸਾਇਆ ਗਿਆ ਹੈ।
ਇੱਥੇ ਇਹ ਯਾਦ ਰੱਖਣ ਯੋਗ ਹੈ ਕਿ ਪ੍ਰਸਤਾਵਨਾ ਨਿਆਂ ਯੋਗ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਦੇ ਦੂਜੇ ਦੇਸ਼ਾਂ ਦੇ ਸੰਵਿਧਾਨ ਤੋਂ ਕੀ ਉਧਾਰ ਲਿਆ? ਕਾਫੀ ਚੀਜ਼ਾਂ ਹੈਗੀਆਂ ਜੋ ਦੂਸਰੇ ਦੇਸ਼ਾਂ ਦੇ ਸੰਵਿਧਾਨ ਤੋਂ ਉਧਾਰ ਲਿਆ ਹੈ, ਜਿਵੇਂ ਕਿ ਭਾਰਤ ਦੇ ਸੰਵਿਧਾਨ ਨੇ ਦੂਜੇ ਦੇਸ਼ਾਂ ਦੇ ਸੰਵਿਧਾਨ ਤੋਂ, ਇੰਗਲੈਂਡ ਦੇ ਸੰਵਿਧਾਨ ਤੋਂ ਸੰਸਦੀ ਸ਼ਾਸਨ ਪ੍ਰਣਾਲੀ, ਕਾਨੂੰਨ ਦੇ ਸ਼ਾਸਨ ਅਤੇ ਕਾਨੂੰਨ ਦਾ ਸ਼ਾਸਨ, ਮੌਲਿਕ ਅਧਿਕਾਰ ਤੇ ਨਿਆਂ ਪਾਲਿਕਾ ਦੀ ਵਿਵਸਥਾ ਸੰਯੁਕਤ ਰਾਜ ਅਮਰੀਕਾ ਤੋਂ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਆਇਰਲੈਂਡ ਦੇ ਸੰਵਿਧਾਨ ਤੋਂ, ਭਾਰਤ ਦਾ ਸੰਘਾਤਮਕ ਢਾਂਚਾ ਕੈਨੇਡਾ ਦੇ ਸੰਵਿਧਾਨ ਤੋਂ ਲਿਆ ਗਿਆ, ਰਾਜ ਸਭਾ ਦੇ ਮੈਂਬਰਾਂ ਦੀ ਚੋਣ, ਸੰਵਿਧਾਨ ਸੋਧ ਦੀ ਵਿਧੀ ਅਫਰੀਕਾ ਦੇ ਸੰਵਿਧਾਨ ਤੋਂ, ਰਾਸ਼ਟਰਪਤੀ ਦੀ ਸੰਕਟਕਾਲੀਨ ਸ਼ਕਤੀਆਂ ਜਰਮਨੀ ਦੇ ਸੰਵਿਧਾਨ ਤੋਂ ਐਂਡ ਮੌਲਿਕ ਕਰਤੱਵ ਸੋਵੀਅਤ ਸੰਘ ਦੇ ਸੰਵਿਧਾਨ ਤੋਂ ਲਈ ਗਈ। ਇਹ ਯਾਦ ਰੱਖਣਾ, ਇਹ ਸਾਰੀ ਗੱਲਾਂ ਕਿੱਥੋਂ ਕਿੱਥੋਂ ਬੋਰੋ ਕੀਤੀ ਗਈ ਹੈ। ਇਸ ਤੋਂ ਇਲਾਵਾ 1935 ਦਾ ਜਿਹੜਾ ਐਕਟ ਸੀਗਾ, ਗਵਰਨਮੈਂਟ ਆਫ ਇੰਡੀਆ ਐਕਟ, ਉਹਦੇ ਤੋਂ 60% ਡਾਇਰੈਕਟਲੀ ਲਿਆ ਗਿਆ ਹੈ, ਜੋ ਕਿ ਬ੍ਰਿਟਿਸ਼ ਲੈ ਕੇ ਆਏ ਸੀਗੇ। ਸਿੱਧ ਕਰੋ ਕਿ ਭਾਰਤੀ ਸੰਵਿਧਾਨ ਲਚਕਤਾ ਅਤੇ ਕਠੋਰਤਾ ਦਾ ਮਿਸ਼ਰਣ ਹੈ। ਤੇ ਭਾਰਤੀ ਸੰਵਿਧਾਨ ਲਚਕਤਾ ਅਤੇ ਕਠੋਰਤਾ ਦਾ ਮਿਸ਼ਰਣ ਹੈ। ਭਾਰਤੀ ਸੰਵਿਧਾਨ ਦੀਆਂ ਕੁਝ ਧਾਰਾਵਾਂ ਹਨ ਜਿਨ੍ਹਾਂ ਨੂੰ ਸਧਾਰਨ ਬਹੁਮਤ ਨਾਲ ਸੋਧਿਆ ਜਾ ਸਕਦਾ ਹੈ। ਭਾਰਤੀ ਸੰਵਿਧਾਨ ਦੇ ਅਨੁਛੇਦ 368, ਜਿਹੜਾ ਕਿ ਕਿਸ ਤਰੀਕੇ ਨਾਲ ਇਸ ਨੂੰ ਅਮੈਂਡ ਕਰਨਾ ਹੈ, ਉਸ ਦੇ ਨਾਲ ਸੰਬੰਧਿਤ ਹੈ, ਵਿੱਚ ਭਾਰਤੀ ਸੰਵਿਧਾਨ ਦੀ ਸੋਧਾਂ ਵਿਧੀ ਸ਼ਾਮਿਲ ਹਨ। ਭਾਰਤੀ ਸੰਵਿਧਾਨ ਦੀਆਂ ਕੁਝ ਧਾਰਾਵਾਂ ਅਜਿਹੀਆਂ ਹਨ ਜਿਹਨੂੰ ਸੰਸਦ ਦੇ ਦੋਨਾਂ ਸਦਨਾਂ ਦੀ ਦੋ ਤਿਹਾਈ ਬਹੁਮਤ ਨਾਲ ਸੋਧਿਆ ਜਾ ਸਕਦਾ ਹੈ। ਨਾਲ ਹੀ 1/2 ਰਾਜ ਵਿਧਾਨ ਮੰਡਲਾਂ ਦੀ ਪ੍ਰਵਾਨਗੀ ਦੀ ਵੀ ਜ਼ਰੂਰਤ ਹੋ ਜਾਂਦੀ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਭਾਰਤੀ ਸੰਵਿਧਾਨ ਲਚਕਤਾ ਅਤੇ ਕਠੋਰਤਾ ਦੇ ਮਿਸ਼ਰਣ ਹੈ, ਯਾਨੀ ਕਿ ਕੁਝ ਸੰਵਿਧਾਨ ਦੇ ਕੁਝ ਆਰਟੀਕਲ, ਅਨੁਛੇਦ ਆਮ ਮੈਜੋਰਟੀ ਨਾਲ ਬਦਲੇ ਜਾ ਸਕਦੇ ਹਨ, ਕੁਝ ਲਈ ਦੋ ਤਿਹਾਈ ਬਹੁਮਤ ਚਾਹੀਦਾ, ਕੁਝ ਲਈ ਦੋ ਤਿਹਾਈ ਬਹੁਮਤ ਪਲੱਸ 1.5, ਯਾਨੀ ਕਿ 50% ਜਿਹੜੇ ਸਟੇਟਸ ਵਿਧਾਨ ਸਭਾਵਾਂ ਹੈਗੀਆਂ ਤੇ ਉਹਨਾਂ ਦੀ ਮਨਜ਼ੂਰੀ ਚਾਹੀਦੀ ਹੋਏਗੀ। ਆਰਟੀਕਲ 368 ਦੇ ਤਹਿਤ ਇਹਨਾਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ। ਅੱਗੇ ਚੱਲਦੇ ਹਾਂ। ਕਾਨੂੰਨ ਦੇ ਸ਼ਾਸਨ ਤੋਂ ਤੁਹਾਡਾ ਕੀ ਭਾਵ ਹੈ? ਸਾਡੇ ਸੰਵਿਧਾਨ ਵਿੱਚ ਕਾਨੂੰਨ ਦੇ ਸ਼ਾਸਨ ਦੀ ਵਿਵਸਥਾ ਕੀਤੀ ਗਈ ਹੈ, ਜੋ ਅਸੀਂ ਬਰਤਾਨੀਆ ਦੇ ਸੰਵਿਧਾਨ ਤੋਂ ਪ੍ਰਾਪਤ ਕੀਤਾ ਹੈ। ਇਸ ਅਨੁਸਾਰ ਹਰ ਵਿਅਕਤੀ ਕਾਨੂੰਨ ਦੇ ਸਾਹਮਣੇ ਸਮਾਨ ਹੈ। ਕਾਨੂੰਨ ਨੂੰ ਤੋੜਨ ਦੀ ਸਜ਼ਾ ਸਭ ਨੂੰ ਕਾਨੂੰਨ ਦੇ ਮੁਤਾਬਕ ਦਿੱਤੀ ਜਾਏਗੀ, ਨਾ ਕਿ ਮਨਮਰਜ਼ੀ ਮੁਤਾਬਕ। ਇਸ ਤਰ੍ਹਾਂ ਕਾਨੂੰਨ ਦੀ ਸਰਵਉੱਚਤਾ ਸਥਾਪਿਤ ਹੁੰਦੀ ਹੈ ਤੇ ਕਾਨੂੰਨ ਦੇ ਸ਼ਾਸਨ ਦੀ ਵਿਵਸਥਾ ਹੁੰਦੀ ਹੈ ਔਰ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਹਨ।
ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੰਘਾਤਮਕ ਪ੍ਰਣਾਲੀ ਤੋਂ ਤੁਹਾਡਾ ਕੀ ਭਾਵ ਹੈ? ਸੰਘਾਤਮਕ ਪ੍ਰਣਾਲੀ ਤੋਂ ਭਾਵ ਹੈ ਜਿਸ ਵਿੱਚ ਸਰਕਾਰ ਦਾ ਪ੍ਰਬੰਧ ਜਿਹੜਾ ਹੈ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੁੰਦਾ ਹੈ ਸੰਘ ਦਾ ਪ੍ਰਬੰਧ, ਇੱਕ ਹੁੰਦਾ ਹੈ ਜਿਸ ਨੂੰ ਆਪਾਂ ਕੇਂਦਰ ਕਹਿੰਦੇ, ਇੱਕ ਹੁੰਦਾ ਹੈ ਯੂਨਿਟਸ ਦਾ, ਯੂਨਿਟਸ ਮਤਲਬ ਪ੍ਰਾਂਤਾਂ ਦਾ, ਜਿਸ ਨੂੰ ਆਪਾਂ ਰਾਜ ਕਹਿੰਦੇ ਹਾਂ। ਤੇ ਦੋਨਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਸਰਕਾਰਾਂ ਹੁੰਦੀਆਂ, ਦੋਨਾਂ ਦਾ ਕਾਰਜ ਖੇਤਰ ਵੱਖਰਾ ਹੁੰਦਾ ਹੈ, ਠੀਕ ਹੈ, ਵੱਖਰਾ ਖੇਤਰ ਹੁੰਦਾ ਕਾਰਜ ਦਾ, ਅਤੇ ਕੇਂਦਰ ਤੇ ਰਾਜਾਂ ਵਿਚਕਾਰ ਸ਼ਕਤੀਆਂ ਦੀ ਵੰਡ ਹੁੰਦੀ ਹੈ ਸੰਵਿਧਾਨ ਦੇ ਅਨੁਸਾਰ, ਜੋ ਸੰਵਿਧਾਨ ਦੇ ਵਿੱਚ ਦਰਜ ਹੈ। ਸਾਡੇ ਸੰਵਿਧਾਨ ਦੇ ਵਿੱਚ ਪਾਰਟ ਪੰਜਵੇਂ ਵਿੱਚ ਕੇਂਦਰ ਦੀਆਂ ਸਾਰੀ ਸ਼ਕਤੀਆਂ ਦਾ ਵਰਣਨ ਹੈ ਤੇ ਪਾਰਟ ਛੇਵੇਂ ਦੇ ਵਿੱਚ ਰਾਜਾਂ ਦਾ। ਦੋਵੇਂ ਸਰਕਾਰਾਂ ਸੁਤੰਤਰ ਰੂਪ ਵਿੱਚ ਆਪਣਾ ਰਾਜ ਪ੍ਰਬੰਧ ਚਲਾਉਂਦੀਆਂ ਹਨ ਅਤੇ ਇੱਕ ਦੂਜੇ ਦੇ ਰਾਜ ਖੇਤਰ ਵਿੱਚ ਦਖਲਅੰਦਾਜ਼ੀ ਨਹੀਂ ਕਰਦੀਆਂ। ਇਸ ਪ੍ਰਕਾਰ ਅਸੀਂ ਵੇਖਦੇ ਹਾਂ ਕਿ ਸਾਡੇ ਦੇਸ਼ 'ਚ ਸੰਘਾਤਮਕ ਪ੍ਰਣਾਲੀ, ਸੰਘਾਤਮਕ ਪ੍ਰਣਾਲੀ ਯਾਦ ਰੱਖਿਓ ਉੱਥੇ ਹੁੰਦੀ ਹੈ ਜਿੱਥੇ ਦੋ ਸਰਕਾਰਾਂ ਹੁੰਦੀਆਂ ਹਨ, ਇੱਕ ਸੰਘ ਦੀ ਸਰਕਾਰ ਤੇ ਇੱਕ ਰਾਜ ਯਾਨੀ ਕਿ ਪ੍ਰਾਂਤਾਂ ਦੀ ਸਰਕਾਰ। ਅਗਲਾ ਪ੍ਰਸ਼ਨ ਹੈ, ਬਾਲਗ ਮਤ ਅਧਿਕਾਰ ਤੋਂ ਕੀ ਭਾਵ ਹੈ? ਭਾਰਤੀ ਸੰਵਿਧਾਨ ਵਿੱਚ ਸਰਵਜਨਕ ਬਾਲਗ ਮਤ ਅਧਿਕਾਰ ਦੀ ਵਿਵਸਥਾ ਕੀਤੀ ਗਈ ਹੈ, ਯਾਨੀ ਕਿ ਉਹ ਬੱਚੇ ਜਿਹੜੇ ਕਿ 18 ਸਾਲ ਤੋਂ ਉੱਪਰ ਹੋ ਗਏ, ਉਹ ਨਾਗਰਿਕ ਜਿਹੜੇ 18 ਸਾਲ ਤੋਂ ਉੱਪਰ ਹੋ ਗਏ ਆ, ਉਹਨਾਂ ਨੂੰ ਕਿਸੇ ਵੀ ਬਿਨਾਂ ਭੇਦਭਾਵ ਤੋਂ, ਮਤਲਬ ਜਾਤੀ, ਨਸਲ, ਰੰਗ, ਧਰਮ, ਲਿੰਗ ਆਦਿ ਦੇ ਭੇਦ ਤੋਂ ਬਿਨਾਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਦਾ ਹੱਕ ਹੈ। ਅਨੁਛੇਦ 125 ਅਧੀਨ ਸੰਵਿਧਾਨ ਵਿੱਚ ਸਰਵਜਨਕ ਬਾਲਗ ਮਤ ਅਧਿਕਾਰ ਦੀ ਵਿਵਸਥਾ ਕੀਤੀ ਗਈ ਹੈ ਤੇ ਇਸ ਪ੍ਰਕਾਰ ਸਾਡੇ ਦੇਸ਼ ਵਿੱਚ ਵੀ ਬਾਲਗ ਮਤ ਅਧਿਕਾਰ ਦੀ ਵਿਵਸਥਾ ਕੀਤੀ ਗਈ। ਅਗਲਾ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਬਣਤਰ ਵਿੱਚ ਸੰਘ ਪਰ ਅਸਲ ਵਿੱਚ ਇਕਾਤਮਕ ਹੈ। ਬਣਤਰ ਵਿੱਚ ਸੰਘਾਤਮਕ ਹੈ ਪਰ ਅਸਲ ਵਿੱਚ ਇਕਾਤਮਕ ਹੈ। ਇਸ ਕਥਨ ਦਾ ਅਰਥ ਦੱਸੋ। ਐਕਚੁਅਲੀ ਭਾਰਤ ਦਾ ਸੰਵਿਧਾਨ ਬਣਤਰ ਵਿੱਚ ਇਕਾਤਮਕ ਹੈ, ਪਰ ਜਦ ਇਸ ਦਾ ਅਧਿਐਨ ਕਰਦੇ ਹਾਂ ਤਾਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਹਨ, ਜਿਵੇਂ ਕਿ ਭਾਰਤੀ ਸੰਵਿਧਾਨ ਨੂੰ ਇਕਾਤਮਕ ਵੱਲ ਝੁਕਾ ਦਿੰਦੀਆਂ ਹਨ, ਜਿਵੇਂ ਕਿ ਕੇਂਦਰ ਕੋਲ ਵਧੇਰੇ ਸ਼ਕਤੀਆਂ ਹਨ, ਰਾਜ ਦੀ ਕੇਂਦਰ ਤੇ ਵਿੱਤੀ ਨਿਰਭਰਤਾ, ਰਾਸ਼ਟਰਪਤੀ ਦੀਆਂ ਸੰਕਟਕਾਲੀਨ ਸ਼ਕਤੀਆਂ, ਸੂਬਿਆਂ ਵਿੱਚ ਰਾਜਪਾਲਾਂ ਦੀ ਨਿਯੁਕਤੀ ਕੇਂਦਰ ਦੁਆਰਾ ਕੀਤੀ ਜਾਂਦੀ ਹੈ, ਇਕਹਿਰੀ ਨਾਗਰਿਕਤਾ, ਰਾਜ ਦੇ ਵੱਖਰੇ ਸੰਵਿਧਾਨ ਦੀ ਅਣਹੋਂਦ ਸੰਵਿਧਾਨ ਦੇ ਵਿੱਚ, ਸਾਡੇ ਸੰਵਿਧਾਨ ਦੇ ਵਿੱਚ ਹੀ ਹੈ, ਪਾਰਟ ਛੇਵੇਂ ਦੇ ਵਿੱਚ ਰਾਜ ਦੇ ਸੰਵਿਧਾਨ ਹੈ ਉਹ, ਪਰ ਉਹ ਸੈਪਰੇਟ ਸੰਵਿਧਾਨ ਨਹੀਂ ਹੈ। ਵਿਸ਼ੇਸ਼ਤਾਵਾਂ ਇਕਾਤਮਕ ਹੋਣ ਦਾ ਭੁਲੇਖਾ ਪਾਉਂਦੀਆਂ ਹਨ, ਪਰ ਅਸਲ ਵਿੱਚ ਵਿਸ਼ੇਸ਼ਤਾਵਾਂ ਭਾਰਤ ਵਿੱਚ ਸ਼ਕਤੀਸ਼ਾਲੀ ਕੇਂਦਰ ਦੀ ਸਥਾਪਨਾ ਕਰਦੀਆਂ ਹਨ ਅਤੇ ਭਾਰਤੀ ਸੰਵਿਧਾਨ ਨੂੰ ਮਜ਼ਬੂਤ ਕੇਂਦਰ ਵਾਲੇ ਸੰਘਾਤਮਕ ਢਾਂਚੇ ਦੀ ਵਿਵਸਥਾ ਕਰਦੀਆਂ ਹਨ। ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਸਾਡਾ ਸੰਵਿਧਾਨ ਜਿਹੜਾ ਹੈ ਉਹ ਬਣਤਰ ਵਿੱਚ ਸੰਘੀ ਹੈ, ਅਸਲ ਵਿੱਚ ਇਕਾਤਮਕ ਹੈ। ਇਹ ਕਥਨ ਪੂਰੀ ਤਰ੍ਹਾਂ ਸੱਚ ਨਹੀਂ ਹੈ ਤੇ ਦੋਨਾਂ ਦੇ ਅਲੱਗ-ਅਲੱਗ ਕਾਰਜ ਖੇਤਰ ਹੈਗੇ, ਪਰ ਕੇਂਦਰ ਕੋਲ ਜ਼ਿਆਦਾ ਸ਼ਕਤੀਆਂ ਹਨ ਤੇ ਨਿਰਭਰਤਾ ਵੀ ਰਾਜਾਂ ਦੇ ਕੇਂਦਰ ਤੇ। ਇਸ ਪ੍ਰਕਾਰ ਇਸ ਦਾ ਝੁਕਾਅ ਜ਼ਿਆਦਾਤਰ ਇਕਾਤਮਕ ਵੱਲ ਤੇ ਹੈ, ਪਰ ਪੂਰਨ ਸੱਚਾਈ ਇਸ ਦੇ ਵਿੱਚ ਨਹੀਂ ਹੈ। ਤੇ ਇਸ ਦੇ ਨਾਲ ਇਹ ਚੈਪਟਰ ਫਿਨਿਸ਼ ਹੁੰਦਾ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye, thank you.